ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਬੀਤੇ ਦਿਨੀ ਹੋਈ ਛੱਬੀ ਲੱਖ ਦੀ ਵਾਰਦਾਤ ਨੂੰ ਜ਼ਿਲ੍ਹਾ ਪੁਲਿਸ ਨੇ ਸੁਲਝਾ ਲੈਣ ਦਾ ਦਾਅਵਾ ਕੀਤਾ ਹੈ। ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਲੁਟੇਰਿਆਂ ਨੂੰ ਪੁਲਿਸ ਨੇ ਕੁਝ ਹੀ ਘੰਟਿਆਂ ਵਿੱਚ ਟਰੇਸ ਕਰ ਕਾਬੂ ਕਰ ਲਿਆ ਹੈ ਅਤੇ ਲੁੱਟ ਦੀ ਕਰੀਬ ਵੀਹ ਲੱਖ ਦੀ ਰਕਮ ਵੀ ਰਿਕਵਰ ਕਰ ਲਈ ਹੈ। ਇਸ ਸੰਬੰਧੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਨੇ ਦੱਸਿਆ ਹੈ ਕਿ ਜਾਂਚ ਦਰਮਿਆਨ ਪੁਲਿਸ ਵੱਲੋਂ ਤਿੰਨ ਬੰਦੇ ਗਰਾਊਂਡ ਅਪ ਕੀਤੇ ਗਏ ਸਨ, ਜਿਨ੍ਹਾਂ ਨੇ ਪੁੱਛਗਿੱਛ ਦਰਮਿਆਨ ਦੱਸਿਆ ਕਿ ਚੋਰੀ ਕੀਤੇ ਪੈਸੇ ਬੱਸੀ ਪਠਾਣਾ ਦੀ ਇੱਕ ਫੈਕਟਰੀ ਵਿੱਚ ਰੱਖੇ ਹੋਏ ਹਨ, ਜਿਸ ਨੂੰ ਬਰਾਮਦ ਕਰਨ ਲਈ ਪੁਲਿਸ ਜਸਵੰਤ ਸਿੰਘ ਦੇ ਨਾਲ ਦੇਰ ਰਾਤ ਜਦੋਂ ਉਸ ਵੱਲੋਂ ਦੱਸੀ ਗਈ ਜਗ੍ਹਾ ਤੇ ਪਹੁੰਚੀ ਤਾਂ ਗੱਡੀ ਵਿੱਚੋਂ ਪੈਸੇ ਕੱਢਣ ਸਮੇਂ ਗੱਡੀ ਵਿੱਚ ਪਏ ਰਿਵਾਲਵਰ ਨਾਲ ਜਸਵੰਤ ਨੇ ਪੁਲਿਸ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਵੀ ਜਵਾਬੀ ਕਾਰਵਾਈ ਵਿੱਚ ਗੋਲੀ ਚਲਾਈ, ਜਿਸ ਦਰਮਿਆਨ ਜਸਵੰਤ ਸਿੰਘ ਦੀ ਲੱਤ ਵਿੱਚ ਗੋਲੀ ਲੱਗੀ। ਜ਼ਖਮੀ ਹਾਲਾਤ ਵਿੱਚ ਜਸਵੰਤ ਸਿੰਘ ਨੂੰ ਸਿਵਲ ਹਸਪਤਾਲ ਬੱਸੀ ਪਠਾਣਾ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੋਇਆਂ ਡਾਕਟਰਾਂ ਨੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਰੈਫਰ ਕਰ ਦਿੱਤਾ। ਉਹਨਾਂ ਨੇ ਦੱਸਿਆ ਕਿ ਇਸ ਘਟਨਾ ਦਾ ਮਾਸਟਰਮਾਈਂਡ ਗੋਦਾਮ ਵਿੱਚ ਕੰਮ ਕਰਨ ਵਾਲਾ ਇੱਕ ਵਰਕਰ ਹੀ ਸੀ, ਜਿਸ ਨੇ ਆਪਣੇ ਸਾਥੀਆਂ ਦੀ ਸਹਾਇਤਾ ਨਾਲ ਪਲਾਨ ਬਣਾ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਪੁਲਿਸ ਨੇ ਇਸ ਵਿੱਚ ਸ਼ਾਮਿਲ ਚਾਰ ਲੋਕਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਵਿੱਚੋਂ ਇੱਕ ਦਾ ਇਲਾਜ ਚੱਲ ਰਿਹਾ ਹੈ। ਪੁਲਿਸ ਵੱਲੋਂ ਚਾਰੇ ਵਿਅਕਤੀਆਂ ਨੂੰ ਅਦਾਲਤ ਵਿੱਚ ਪੇਸ਼ ਕਰ ਉਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਾਡਾ ਜਿਹੜਾ ਸਾਨੂੰ ਪਤਾ ਲੱਗਿਆ ਉੱਨੀ ਤਰੀਕ ਨੂੰ ਸਾਡੀ ਮਾਤਾ ਜੀ ਦਾ ਭੋਗ ਸੀਗਾ ਤੇ ਸਾਨੂੰ ਪਤਾ ਲੱਗਿਆ ਤੁਹਾਡੇ ਗੋਦਾਮ ਵਿੱਚ ਚੋਰੀ ਹੋ ਗਈ ਹੈ ਇਸ ਚੀਜ਼ ਦੀ ਲੈ ਕੇ, ਤੇ ਸਾਨੂੰ ਅਸੀਂ ਉੱਥੋਂ ਬੰਦਿਆਂ ਨੂੰ ਸਾਰਿਆਂ ਨੂੰ ਆਪਣਾ ਆਪਣਾ ਭੇਜਿਆ ਤੇ ਉੱਥੇ ਜਾ ਕੇ ਮੌਕੇ 'ਤੇ ਦੇਖੋ ਕੀ ਹੋਇਆ। ਤੇ ਸਾਨੂੰ ਉੱਥੇ ਪਤਾ ਲੱਗਿਆ ਐਂ ਕਰਕੇ ਅਲਮਾਰੀ ਨੂੰ ਤੋੜ ਕੇ, ਤੋੜ ਭੱਜ ਕਰਕੇ ਤੇ ਪੈਸੇ ਦੀ ਖੋਹ ਪਾਈ ਲੈ ਕੇ ਗਏ ਆ, ਕਿ ਇਹਦੇ ਵਿੱਚ ਛੱਬੀ ਲੱਖ ਰੁਪਇਆ ਇੱਕ ਅਲਮਾਰੀ ਦੇ ਵਿੱਚ ਪਿਆ ਸੀਗਾ। ਤੇ ਚ- ਪਤਾ ਸਾਨੂੰ ਤੋਂ ਪਹਿਲਾਂ ਸਾਨੂੰ ਇਹੀ ਪਤਾ ਲੱਗਿਆ ਸੀ ਛੱਬੀ ਲੱਖ ਰੁਪਏ ਪਿਆ ਹੈ ਅਲਮਾਰੀ ਦੇ ਵਿੱਚ। ਤੇ ਸਾਨੂੰ ਦੂਜਾ ਦਰਾਜ ਦੇਖਿਆ ਕਿ ਇਹਦੇ ਵਿੱਚ ਸਾਡੇ ਅ, ਹੋਰ ਪਰਚੂਨ ਕੈਸ਼ ਪਿਆ ਹੁੰਦਾ, ਉਸ 'ਚ ਚਾਰ ਕੁ ਲੱਖ ਰੁਪਏ ਸਾਨੂੰ ਉਹਦੇ ਵਿੱਚ ਪਿਆ ਸੀਗਾ ਤੇ ਉਹ ਵੀ ਦੇਖਿਆ, ਉਹ ਵੀ ਟੁੱਟਿਆ ਪਿਆ ਸੀਗਾ। ਇਹ ਚੀਜ਼ਾਂ ਸਾਨੂੰ ਮੌਕੇ 'ਤੇ ਸਾਨੂੰ ਪਤਾ ਲੱਗਿਆ। ਮੌਕੇ 'ਤੇ ਇਹਨਾਂ ਦੀ ਸਾਡੀ ਟੋਟਲ ਤੀਹ ਕੁ ਲੱਖ ਰੁਪਏ ਦੇ ਆਸ-ਪਾਸ ਸੀਗਾ ਇਹ। ਤੇ ਕਿਹਦੇ ਵਿੱਚ ਸਾਨੂੰ ਮੌਕੇ 'ਤੇ ਐਸ ਐਸ ਓ ਸਾਹਿਬ ਨੂੰ ਮੌਕੇ 'ਤੇ ਅਸੀਂ ਦੱਸਿਆ ਕਿ ਆਹ ਗੱਲ ਹੋ ਗਈ। ਬਾਕੀ ਇਹਨਾਂ ਦੀ ਸਾਰੀਆਂ ਟੀਮਾਂ ਸਾਡੇ ਮੌਕੇ 'ਤੇ ਪਹੁੰਚੀਆਂ ਇਹ।
ਅਰੈਸਟ ਇਫੈਕਟ ਕੀਤੀ, ਉਹ ਸੀਗੀ ਵਿਸ਼ਾਲ ਨਾਮ ਦਾ ਜਿਹੜਾ ਵਿਸ਼ਾਲ ਮੜਕਨ ਨਾਮ ਦਾ ਜਿਹੜਾ ਬੰਦਾ ਸੀਗਾ, ਜਿਹੜਾ ਸਰਾਫਾ ਬਾਜ਼ਾਰ ਬਸੀ ਪਠਾਣਾ ਦਾ ਰਹਿਣ ਵਾਲਾ ਸੀ। ਉਸ ਨੂੰ ਅਰੈਸਟ ਕਰਕੇ ਜਦੋਂ ਪੁਲਿਸ ਪਾਰਟੀ ਫਰ ਫਰਦਿੰਗ ਸ਼ਾਫ ਦੇ ਵਿੱਚ ਜਦੋਂ ਸਤਾਈ ਐਵੀ ਖੜੀ ਹੈ ਤੇ ਉਹਦੇ ਵਿੱਚ ਜਿਹੜੀ ਅਮਾਉਂਟ, ਲੁੱਟ ਦੀ ਅਮਾਉਂਟ ਹੈ, ਉਹਦੇ ਵਿੱਚ ਪਈ ਹੈ। ਇਹਨੇ ਪੁਲਿਸ ਪਾਰਟੀ ਨੂੰ ਚਕਮਾ ਦੇ ਕੇ ਉੱਥੇ ਜਦੋਂ ਇਹਨੇ ਮਨਸੂਬਾ ਇਹ ਸੀ ਕਿ ਇੱਥੇ ਫਾਇਰ ਕਰਕੇ ਉੱਥੋਂ ਇਹ ਭੱਜਣਾ ਚਾਹੁੰਦਾ ਸੀ।